ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਤੇ ਕੱਲ ਕਾਗਜ਼ ਚੈੱਕ ਕਰਨ ਦੀ ਮਿਤੀ ਸੀ ਤੇ ਕੁਝ ਕਾਗਜ਼ ਰੱਦ ਵੀ ਹੋਏ ਆ ਤੇ ਕੁਝ ਕਾਗਜ਼ ਅਪਰੂਵ ਵੀ ਹੋਏ ਆ। ਅੱਜ ਅਸੀਂ ਇੱਥੇ ਬੈਠੇ ਆ, ਜਿਹੜਾ ਬਠਿੰਡਾ ਤੋਂ ਅੰਮ੍ਰਿਤਸਰ ਰੋਡ ਹੈ, ਵਾਇਆ ਜੈਤੋ ਤੋਂ ਅੰਮ੍ਰਿਤਸਰ ਰੋਡ ਹੈ, ਉਹਦੇ ਉੱਪਰ ਧਰਨਾ ਲਾ ਕੇ ਜਾਮ ਕਰ ਦਿੱਤਾ ਗਿਆ। ਆਪਾਂ ਪੁੱਛਦੇ ਹਾਂ ਕੀ ਗੱਲ ਆ ਪੂਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਮਾਮਲਾ ਬਾਈ?
ਮਾਮਲਾ ਇਹ ਹੈ ਜੀ, ਮੈਂ ਸਰਪੰਚੀ ਲਈ ਚੋਣ ਲੜ ਰਿਹਾ ਸੀਗਾ ਪਿੰਡ ਵੱਲੋਂ ਔਰ ਮੈਨੂੰ ਸਰਬਸੰਮਤੀ ਨਾਲ ਪਿੰਡ ਨੇ ਇਕੱਠ ਕਰਕੇ ਫੇਰ ਮੈਨੂੰ ਥਾਪੜਾ ਦਿੱਤਾ ਸੀਗਾ ਵੀ ਸਰਪੰਚ ਸਾਡਾ ਤੂੰ ਹੋਏਗਾ, ਤੈਨੂੰ ਚੋਣ ਲੜਾਈ ਜਾਊਗੀ। ਔਰ ਇਹ ਸਾਨੂੰ ਇਨਸਾਫ ਨਹੀਂ ਮਿਲਿਆ। ਸਾਡੀਆਂ ਜਿਹੜੀਆਂ ਫਾਈਲਾਂ ਸੀਗੀਆਂ, ਉਹ ਮੇਰੇ ਨਾਲ ਦੋ ਫਾਈਲਾਂ ਹੋਰ ਸੀ, ਤਿੰਨੇ ਫਾਈਲਾਂ ਸਾਡੀਆਂ ਰਿਜੈਕਟ ਕੀਤੀਆਂ ਗਈਆਂ।
ਕਿਸੇ ਮੈਂਬਰ ਦੀ ਕੋਈ ਰਿਜੈਕਟ ਨਹੀਂ ਹੋਈਗੀ, ਤਿੰਨੇ ਫਾਈਲਾਂ ਸਾਡੀਆਂ।
ਨਹੀਂ, ਰਿਜੈਕਟ ਨਹੀਂ ਹੋਈ ਕਿ ਹੋ ਗਈ?
ਨਹੀਂ, ਕਿਸੇ ਹੋਰ ਤਿੰਨੇ ਮੈਂਬਰ ਸਾਰੇ ਸਹੀ ਹੈ, ਕੱਲੇ ਤਿੰਨੇ ਸਾਡੇ ਸਰਪੰਚਾਂ ਦੀਆਂ ਹੀ ਕਰੀਆਂ।
ਅੱਛਾ, ਜਿਹੜੇ ਜਿਹੜੇ ਸਰਪੰਚ ਦੇ ਉਮੀਦਵਾਰ ਸੀ ਉਹਨਾਂ
ਉਹਨਾਂ ਦੀਆਂ ਕਰੇ, ਹਾਂਜੀ, ਉਹਨਾਂ ਦੀਆਂ ਰੱਦ ਹੋਈਆਂ, ਹਾਂਜੀ।
ਕੀ ਕਾਰਨ ਲੱਗਦਾ? ਤੁਹਾਡੇ ਕਾਗਜ਼ਾਂ 'ਚ ਤੁਸੀਂ ਚੈੱਕ ਕੀਤਾ, ਕੋਈ ਕੋਤਾਹੀ ਤਾਂ ਨਹੀਂ ਸੀ?
ਮੇਰੇ ਕਾਗਜ਼ਾਂ ਦੇ ਵਿੱਚ ਜੀ ਕੋਈ ਮੈਂ ਸਾਰਾ ਕੁਝ ਚੈੱਕ ਕੀਤਾ, ਮੈਂ A to Z ਐਨਓਸੀਆਂ ਲਾਈਆਂ, ਚਾਹੇ ਵਾਟਰ ਸਪਲਾਈ ਦੀ ਐਨਓਸੀ ਹੋਵੇ, ਚਾਹੇ ਬੀਡੀਪੀਓ ਦੀ ਐਨਓਸੀ ਹੋਵੇ, ਚਾਹੇ ਆਪਣੇ ਹੋਰ ਕਈ ਐਨਓਸੀਆਂ, ਜੋ ਫਾਰਮੈਲਟੀਆਂ ਸਾਨੂੰ ਪ੍ਰਸ਼ਾਸਨ ਨੇ ਦੱਸਿਆ ਸੀਗਾ ਵੀ ਇਹਦੇ ਵਿੱਚ ਲੱਗਣੀਆਂ, ਫੇਰ ਤੁਹਾਡੇ ਕਾਗਜ਼ ਫਾਈਲ ਪਾਸ ਹੋਊਗੀ। ਇਹ ਹੁਣ ਸਾਡੇ ਫਾਈਲਾਂ ਦੇ ਵਿੱਚ ਮੈਨੂੰ ਕੋਈ ਕਮੀ ਨਹੀਂ ਲੱਗੀਗੀ ਔਰ ਮੇਰੇ ਕੋਲੇ ਵੀਡੀਓਗ੍ਰਾਫੀ ਵੀ ਆ ਉਸ ਦੀ ਫਾਈਲ ਦੀ ਔਰ ਦੂਸਰਾ ਫੋਟੋ ਕਾਪੀ ਵੀ ਆ ਫਾਈਲ ਦੀ। ਇਹ ਸਾਡੇ ਨਾਲ ਸ਼ਰੇਆਮ ਧੱਕਾ ਹੋਇਆ। ਜੋ ਮਾਨ ਸਰਕਾਰ ਇਹ ਆਈ ਆ, ਆਪਣੇ ਅਮੋਲਕ ਐਮਐਲਏ ਨੂੰ ਅਸੀਂ ਵੋਟਾਂ ਪਾਈਆਂ, ਲੈ ਕੇ ਆਏ ਆ, ਇਹ ਸਾਡੇ ਨਾਲ ਸ਼ਰੇਆਮ ਗੁੰਡਾ ਰਾਜ ਕਰ ਰਿਹਾ ਇੱਥੇ। ਬੰਦਾ ਜੋ ਪਿੰਡ ਚੁਣਦਾ ਸਰਪੰਚੀ ਦੇ ਲਾਇਕ ਹੈ, ਉਹਨੂੰ ਇਹ ਬਣਾਉਂਦਾ ਹੀ ਨਹੀਂਗਾ। ਜੋ ਬੰਦਾ ਨਹੀਂ ਸਰਪੰਚੀ ਦੇ ਲਾਇਕ, ਉਹ ਬੰਦੇ ਤੋਂ ਇਹ ਪੈਸੇ ਲੈ ਕੇ ਇਹ ਕੰਮ ਕਰਵਾਇਆ ਜਾ ਰਿਹਾ। ਗੁੰਡਾ ਰਾਜ ਜਮਾਂ ਸ਼ਰੇਆਮ ਆ। ਪਿੰਡ ਮੇਰੇ ਨਾਲ ਸਹਿਮਤ ਹੈ ਔਰ ਪਿੰਡ ਦੇ ਵਿੱਚੋਂ ਸਰਵੇ ਵੀ ਕੀਤਾ ਜਾਵੇ ਔਰ ਜੋ ਮੇਰੇ ਬਰੋਬਰ ਉਮੀਦਵਾਰ ਖੜਾ, ਉਹ ਇੱਕ ਵੀ ਸਵਾਲ ਦਾ ਜਵਾਬ ਦੇ ਦੇ, ਮੇਰੇ ਬਰੋਬਰ ਬਿਠਾ ਦੇ, 10 ਗੱਲਾਂ ਦਾ ਜਵਾਬ ਦੇ ਦੇ ਕਿ ਮੇਰੀ ਸਰਪੰਚੀ ਦੀ ਫੁੱਲ ਫਾਰਮੇਸ਼ਨ ਹੀ ਦੱਸ ਦੇ, ਬੀਡੀਪੀਓ ਦੀ ਦੱਸ ਦੇ। ਜਿਹੜੇ ਬੰਦੇ ਨੂੰ ਇੰਨਾ ਹੀ ਨਹੀਂ ਪਤਾ ਵੀ ਸੈਨੀਟੇਸ਼ਨ ਵਿਭਾਗ ਕਿੱਥੇ ਹੈ, ਉਹ ਕੰਮ ਕੀ ਕਰਵਾਊਗਾ ਪਿੰਡ ਦੇ? ਸਾਡਾ ਇੱਥੋਂ ਤੱਕ ਰੋਸ ਹੈ ਕਿ ਸਾਡੀ ਸਰਬਸੰਮਤੀ ਦੇ ਨਾਲ ਚੋਣ ਕਰਾਈ ਜਾਵੇ ਔਰ ਪਿੰਡ ਦਾ ਕਹਿਣਾ ਮੰਨਿਆ ਜਾਵੇ। ਜੋ ਪਿੰਡ ਕਹਿੰਦਾ ਉਹੀ ਹੋਣਾ ਚਾਹੀਦਾ।
ਨਹੀਂ, ਜੇ ਤੁਸੀਂ ਕਹਿੰਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਰਹੇ ਹੋ, ਫਿਰ ਵੀ ਤੁਹਾਡੇ ਨਾਲ ਧੱਕਾ?
ਹਾਂਜੀ, ਅਸੀਂ ਇਹ ਸਾਰੇ ਨਗਰ ਨੇ ਆਮ ਆਦਮੀ ਪਾਰਟੀ ਨੂੰ ਪੂਰੇ ਜ਼ੋਰ ਸ਼ੋਰ ਨਾਲ ਇਸੇ ਐਮਐਲਏ ਨੂੰ ਜਿਤਾਇਆ ਸੀਗਾ ਔਰ ਮੈਂ ਕੱਲ ਐਮਐਲਏ ਦੇ ਕੋਲੇ ਵੀ ਆ ਕੇ ਗਿਆ ਕਿ ਐਮਐਲਏ ਸਾਹਿਬ, ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਔਰ ਨਾ ਕਰੋ, ਸਾਡੇ ਤੇ ਆਬਜੈਕਸ਼ਨ ਲਾ ਰਹੀ ਹੈ ਦੂਜੀ ਧਿਰ ਆ ਜਿਹੜੀ, ਔਰ ਐਮਐਲਏ ਦੇ ਕਹਿਣ ਦੇ ਬਾਵਜੂਦ ਵੀ ਇਹ ਧੱਕਾ ਕੀਤਾ ਸਾਡੇ ਨਾਲ ਔਰ ਇਹ ਅਸੀਂ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਜਿੰਨਾ ਚਿਰ ਸਾਨੂੰ ਯੋਗ ਇੱਥੋਂ ਬਣਾ ਕੇ ਨਹੀਂ ਤੋਰਿਆ ਜਾਂਦਾ, ਓਨਾ ਚਿਰ ਅਸੀਂ ਇੱਥੋਂ ਨਹੀਂ ਉੱਠਾਂਗੇ। ਇਸੇ ਤਰ੍ਹਾਂ ਇੱਥੇ ਧਰਨੇ ਤੇ ਡਟੇ ਰਵਾਂਗੇ। ਮੈਂ ਇੱਕ ਨਾਗਰਿਕ, ਪਹਿਲਾਂ ਮੈਂ ਫੌਜ ਦੇ ਵਿੱਚ ਸਰਵਿਸ ਕੀਤੀ ਔਰ ਮੈਂ ਆਪਣੀ ਇਮਾਨਦਾਰੀ ਦੇ ਨਾਲ, ਔਰ ਮੇਰੇ ਤੇ ਇੱਕ ਵੀ ਆਬਜੈਕਸ਼ਨ ਕੱਢ ਕੇ ਦਿਖਾਉਣ, ਚਾਹੇ ਮੈਂ ਕ੍ਰਿਮੀਨਲ ਹੋਵਾਂ, ਚਾਹੇ ਮੇਰੀ ਕਿਸੇ ਦੇ ਨਾਲ ਲੜਾਈ ਹੋਵੇ, ਤਾਂ ਵੀ ਮੈਨੂੰ ਕਹਿ ਦੇਣ ਤਾਂ ਮੈਂ ਤਾਂ ਵੀ ਬੈਠ ਜਾਵਾਂਗਾ।
ਇਹ ਸ਼ਰੇਆਮ ਧੱਕਾ ਹੈ ਤੇ ਭਗਵੰਤ ਮਾਨ ਨੂੰ ਵੀ ਅਸੀਂ ਕਹਿੰਦੇ ਆ, ਭਗਵੰਤ ਮਾਨ ਸਾਹਿਬ, ਆਉਂਦੀ ਵਾਰ ਜੇ ਐਮਐਲਏ ਸਾਡੇ ਸੀਟ ਤੋਂ ਖੜਾ ਕਰੋਗੇ, ਅਸੀਂ ਇੱਕ ਵੀ ਵੋਟ ਨਹੀਂ ਪਾਵਾਂਗੇ ਔਰ ਛਿੱਤਰਾਂ ਦਾ ਹਾਰ ਪਾ ਕੇ ਦਾ ਸਨਮਾਨਿਤ ਕਰਾਂਗੇ ਪਿੰਡ ਦੇ ਵਿੱਚ। ਸਾਡਾ ਵਿਰੋਧ ਹੋਊਗਾ ਜਦੋਂ ਸਾਡੇ ਨਾਲ ਧੱਕਾ ਹੋ ਰਿਹਾ ਆਮ ਪਬਲਿਕ ਦੇ ਨਾਲ, ਔਰ ਦੂਜਿਆਂ ਦਾ ਕੀ ਬਣੇਗਾ ਇੱਥੇ?
ਇਹ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੇ ਬੰਦਿਆਂ ਨੂੰ ਉਹ ਕਰਿਆ ਕਰਾਂਗੇ।
ਹਾਂਜੀ, ਆਮ ਘਰਾਂ ਦੇ ਕਰਕੇ ਤਾਂ ਆਮ ਲੋਕਾਂ ਨਾਲ ਇਹ ਧੱਕਾ ਕਰ ਰਹੇ ਆ, ਇਸ ਕਰਕੇ। ਹਾਂਜੀ, ਸਾਡਾ ਪਿੰਡ ਚੋਂ ਜਾ ਕੇ ਪਤਾ ਕਰਿਆ ਜਾਵੇ, 80%, 90% ਪਿੰਡ ਇੱਕ ਪਾਸੇ ਹੈ। ਇੱਕ ਕਾਂਗਰਸੀ ਬੰਦੇ ਦੀ ਮਦਦ ਕਰ ਰਿਹਾ ਜਿਹੜਾ ਐਮਐਲਏ, ਪੈਸੇ ਲੈ ਕੇ ਐਮਐਲਏ ਕਾਂਗਰਸੀ ਬੰਦੇ ਦੀ ਨਾਲ ਇਹ ਉਹ ਕਰਿਆ, ਸਾਡੇ ਨਾਲ ਇਹ ਧੱਕਾ ਕਰ ਰਿਹਾ। ਇੱਕ ਇੱਕ 'ਚ ਨੁਕਸ ਹੋਊਗਾ, ਤਿੰਨਾਂ ਤਿੰਨਾਂ 'ਚ ਤਾਂ ਨਹੀਂ ਨੁਕਸ ਹੋਊਗਾ। ਫਿਰ ਸਾਨੂੰ ਦੱਸਿਆ ਨਹੀਂ ਗਿਆ ਵੀ ਕੀ ਨੁਕਸ ਆ। ਇਹ ਵੀ ਸਾਨੂੰ ਐਂ ਵੀ ਦੱਸਣ ਵੀ ਆਹ ਬੈਸ਼ਨ ਲੱਗਿਆ। ਕੋਈ ਕਿਸੇ ਕਿਸਮ ਦਾ ਵੀ ਕੋਈ ਕਹਦੇ ਵੀ ਆ ਸਟੇਟੀ ਦਾ, ਕਾਸੇ ਦਾ, ਕਿਸੇ ਚੀਜ਼ ਦਾ ਸਾਡੇ ਉੱਤੇ ਕੋਈ ਦੇਣ ਲੈਣ ਹੋਵੇ, ਅਸੀਂ ਜ਼ਿੰਮੇਵਾਰ ਆ। ਹਾਈ ਕੋਰਟ 'ਚ ਜਾਵਾਂਗੇ, ਬਿਲਕੁਲ ਬੈਠਾਂਗੇ ਨਹੀਂ।
ਅਸੀਂ ਇਹ ਕਹਿਣੇ ਆ ਕਿ ਵੀ ਜੇ ਸਾਡੇ ਰਿਟਰਨਿੰਗ ਅਫਸਰ ਨੇ ਸਾਡੀਆਂ ਫਾਈਲਾਂ ਚੈੱਕ ਕਰ ਲਈਆਂ, ਸਾਨੂੰ ਸਲਿੱਪਾਂ ਦੇ ਦਿੱਤੀਆਂ, ਸਾਡੀ ਫਾਈਲ ਅੰਦਰ ਸਾਰੀ ਚੈੱਕ ਕੀਤੀ ਗਈ ਹੈ, ਉਸ ਟਾਈਮ ਤੇ ਕੋਈ ਵੀ ਗਲਤੀ ਨਹੀਂ ਪਾਈ ਗਈ। ਸਾਨੂੰ ਰਸੀਦਾਂ ਕੱਟ ਕੇ ਦਿੱਤੀਆਂ, ਐ ਜੇ ਮੇਰੇ ਕੋਲੇ ਪ੍ਰੂਫ ਆ ਉਹ ਰਸੀਦਾਂ ਦੇ। ਫਿਰ ਇਹਦਾ ਮਤਲਬ ਇਹ ਗੁੰਡਾ ਨਾਚ ਰਾਤ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ। ਜੇ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਕਾਨੂੰਨ ਦਾ, ਹਾਈ ਕੋਰਟ ਦਾ ਵੀ ਰੁੱਖ ਅਸੀਂ ਜ਼ਰੂਰ ਕਰਾਂਗੇ।
ਇੱਕ ਜਦੋਂ 2022 ਦੀਆਂ ਚੋਣਾਂ ਸੀਗੀਆਂ, ਉਦੋਂ ਕਹਿੰਦੇ ਸੀ ਵੀ ਅਸੀਂ ਰਵਾਇਤੀ ਪਾਰਟੀਆਂ ਵਾਲੇ ਕੰਮ ਨਹੀਂ ਕਰਿਆ ਕਰਾਂਗੇ। ਰਵਾਇਤੀ ਪਾਰਟੀਆਂ ਵੀ, ਪਹਿਲੀਆਂ ਸਰਕਾਰਾਂ ਵੀ ਆਹੀ ਕਰਦੀਆਂ ਰਹੀਆਂ ਵੀ ਕਾਗਜ਼ ਰੱਦ ਕਰਤੇ, ਉਹ ਕਰਤਾ, ਇਹ ਉਹੀ ਕੁਛ ਇਹ ਕਰਨ ਲੱਗੇ।
ਉਦੋਂ ਵੱਧ ਕਰਦੇ ਆ ਜੀ, ਉਦੋਂ ਵੱਧ ਕਰ ਰਹੇ ਆ। ਇਹਨਾਂ ਨੇ ਤਾਂ ਉਹਨਾਂ ਨੂੰ ਕਈ ਗੁਣਾ ਗਾਂਹ ਟਪਾਤਾ ਕੰਮ। ਹਾਂਜੀ, ਇਹਨਾਂ ਨੇ ਤਾਂ ਬਹੁਤ ਬਹੁਤ ਹੀ ਜ਼ਿਆਦਾ ਗੁੰਡਾ ਰਾਜ ਵਾਲੀ ਕੰਮ ਕਰ ਰਹੇ ਆ ਵੀ ਇੱਕ ਇੱਕ ਦੇ ਚੱਲ ਨੁਕਸ ਹੋਊਗਾ, ਦੂਜੇ ਦੇ ਹੋਊ, ਤੀਜੇ, ਸਾਰਿਆਂ ਦੇ ਹੀ ਹੋ ਗਿਆ। ਫਿਰ ਸਾਰੇ ਕਿਸੇ ਮੈਂਬਰ ਹੈ, ਸਾਰਿਆਂ ਦੇ ਸਹੀ ਪਾਏ ਗਏ। ਉਹਨਾਂ ਦੇ ਤਿੰਨ ਬੰਦੇ ਜਿਹੜੇ ਹੈਗੇ ਉਹਨਾਂ ਦੇ ਖੜੇ ਕਰੇ, ਉਹਨਾਂ ਤਿੰਨਾਂ ਦੇ ਸਹੀ ਪਾਏ ਗਏ, ਸਾਡੇ ਹੀ ਤਿੰਨ ਗਲਤ ਕਰ ਹੋਏ ਕਿਸੇ।
ਜਿਹੜੇ ਉਹ ਦੂਸਰੇ ਜਿਹੜੇ ਸਰਪੰਚ ਦੇ ਮੈਂਬਰ ਸੀ, ਉਹ ਸਹੀ ਹੈ?
ਹਾਂਜੀ, ਉਹ ਸਾਰੇ ਸਹੀ ਹੈ, ਸਾਡੇ ਹੀ ਤਿੰਨਾਂ ਦੇ ਕਰੇ ਗਏ ਆ। ਫਿਰ ਕੋਈ ਕਿਸੇ ਬੈਂਕ ਦਾ
ਉਸ ਬੰਦਿਆਂ ਨੂੰ ਸਾਡੇ ਤੋਂ ਡਰ ਸੀਗਾ ਕਿ ਅਸੀਂ ਪੰਚੀ ਦੀਆਂ ਚੋਣਾਂ ਨਹੀਂ ਜਿੱਤ ਸਕਦੇ। ਉਹਨਾਂ ਨੇ ਸ਼ਰੇਆਮ ਪੈਸਾ ਚਾੜਿਆ ਸੀ ਐਮਐਲਏ ਮੋਲਕ ਨੂੰ, ਔਰ ਐਮਐਲਏ ਮੋਲਕ ਸਾਡੇ ਪਿੰਡ 'ਚ ਥਾਪੜਾ ਦੇ ਕੇ ਆਇਆ ਸੀ, ਬਗੈਰ ਪਿੰਡ ਤੋਂ ਕਹਿ ਕੇ ਆਇਆ ਕਿ ਮੈਂ ਅੱਜ ਤੋਂ ਹੀ ਸਰਪੰਚ ਚੁਣਤਾ। ਇਹਦਾ ਕਰਕੇ ਕਿਹਾ ਜਿੰਨੇ ਲੋਕ ਆਏ ਬੇਵਕੂਫ ਬੈਠੇ ਆ ਸਾਡੇ ਪਿੰਡ ਦੇ, ਇਹਨਾਂ ਨੂੰ ਪਤਾ ਨਹੀਂ ਕਿਸੇ ਚੀਜ਼ ਦਾ। ਇਹਨਾਂ ਨੇ ਮੈਨੂੰ ਇਕੱਠ ਮਾਰ ਕੇ ਖੜਾ ਕੀਤਾ ਸੀ ਪਿੰਡ ਦੇ ਵਿੱਚ, ਜੋ ਅੱਜ ਇਹਨਾਂ ਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ, ਤਾਂ ਕਰਕੇ ਅਸੀਂ ਇੱਥੇ ਸਾਨੂੰ ਧਰਨਾ ਲਾਉਣਾ ਪਿਆ। ਆਮ ਪਬਲਿਕ ਵੀ ਇਹਨਾਂ ਦੀ ਵਜ੍ਹਾ ਦੇ ਨਾਲ ਤੰਗ ਹੋ ਰਹੀ ਹੈ। ਜੈਤੋ ਦੇ ਵਿੱਚ ਇੰਨਾ ਕੁ ਗਦਰ ਐਸ ਐਮਐਲਏ ਨੇ ਕੀਤਾ।
ਕਿ ਮੈਂ ਕਹਿਣਾ ਗੱਲ ਹੀ ਛੱਡ ਦਿਓ, 15 ਪਿੰਡ ਤਰਾਸ ਤਰਾਸ ਕਰਦੇ ਆ ਜਿਨ੍ਹਾਂ ਦੇ ਨਾਲ ਧੱਕਾ ਹੋਇਆ। ਥਾਂ ਥਾਂ ਤੇ ਧਰਨੇ ਲੱਗੇ ਵੇ ਆ। ਚਾਹੇ ਜੈਤੋ ਪਰਲੇ ਪਾਸੇ ਦੇਖ ਲਓ, ਉਹ ਚੌਂਕ 'ਚ ਵੀ ਧਰਨਾ ਲੱਗਿਆ ਵਾ ਔਰ ਇਹ ਸੂਏ ਤੇ ਵੀ ਧਰਨਾ ਲੱਗਿਆ ਵਾ। ਅਸੀਂ ਇਸ ਚੀਜ਼ ਦੀ ਇਨਸਾਫੀ ਚਾਹੁੰਦੇ ਆ। ਅਸੀਂ ਇੱਥੋਂ ਕਿਸੇ ਵੀ ਹਾਲਤ ਨਹੀਂ ਜਾਵਾਂਗੇ ਜਿੰਨਾ ਚਿਰ ਸਾਨੂੰ ਯੋਗ ਕਰਕੇ ਇੱਥੋਂ ਨਹੀਂ ਭੇਜਿਆ ਜਾਂਦਾਗਾ।
ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਐਤਕੀ ਸਰਬਸੰਮਤੀ ਨਾਲ ਚੁਣੋ, ਵੀ ਜਿਹੜੇ ਅਸੀਂ ਉਹਨਾਂ ਨੂੰ 5 ਲੱਖ ਰੁਪਏ ਦੀ ਗ੍ਰਾਂਟ ਵੀ ਦੇਵਾਂਗੇ। ਤੁਸੀਂ ਕਹਿੰਦੇ ਹੋ ਅਸੀਂ ਸਰਬਸੰਮਤੀ ਕਰ ਲਈ, ਪਰ ਸਾਡੀ ਹੋਣ ਨਹੀਂ ਦਿੱਤੀ ਜਾ ਰਹੀ।
ਅਸੀਂ ਮਾਨ ਸਾਹਿਬ ਨੂੰ ਜਿਤਾਇਆ ਸੀ ਇਸ ਲਈ ਕਿ ਬਈ ਐਮਐਲਏ ਜਿਹੜੇ ਤੁਹਾਡੇ ਅਸੀਂ ਦੇਖਾਂਗੇ ਵੀ ਕਿੱਦਾਂ ਕੰਮ ਕਰ ਰਹੇ ਆ, ਲੋਕਾਂ ਨੂੰ ਇਨਸਾਫ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਇਹ ਸਾਨੂੰ ਉਹ ਹੋ ਸਕਦਾ ਮੁੱਖ ਮੰਤਰੀ ਨੂੰ ਨਾ ਪਤਾ ਹੋਵੇ, ਪਰ ਤੁਹਾਡੇ ਚੈਨਲ ਦੇ ਥਰੂ ਅਸੀਂ ਭਗਵੰਤ ਮਾਨ ਕੋਲੇ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਸਾਨੂੰ ਇਦਾਂ ਦਾ ਐਮਐਲਏ ਮਨਜ਼ੂਰ ਨਹੀਂ। ਜੇ ਤੁਸੀਂ ਗਾਂਹ ਨੂੰ ਇਦਾਂ ਦਾ ਐਮਐਲਏ ਸਾਨੂੰ ਦੇਤਾ ਤੇ ਅਸੀਂ ਬਹੁਤ ਹੀ ਸਖਤੀ ਦੇ ਨਾਲ ਵਿਰੋਧ ਕਰਾਂਗੇ, ਇਹੋ ਜਿਹੇ ਬੰਦੇ ਨੂੰ ਅਸੀਂ ਵੋਟ ਨਹੀਂ ਪਾਵਾਂਗੇ।
ਜੇਕਰ ਸਾਰੇ ਪਿੰਡ ਦੀ ਗੱਲ ਕਰੀਏ, ਸਾਰਾ ਪਿੰਡ ਜਦੋਂ ਤੁਹਾਡੇ ਕੋਲੇ ਆਇਆ ਸੀਗਾ, ਤੁਸੀਂ ਉਦੋਂ ਐਮਐਲਏ ਸਾਹਿਬ ਨੂੰ ਦੱਸਿਆ ਸੀਗਾ ਭਈ ਮੇਰੇ ਸਾਰੇ ਪਿੰਡ ਨੇ ਸਰਬਸੰਮਤੀ ਕਰ ਲਈ?
ਦੱਸਿਆ ਸੀਗਾ, ਐਮਐਲਏ ਨੂੰ ਖੁਦ ਪਤਾ ਸੀਗਾ, ਪਰ ਲਾਲਸਾ ਨੂੰ ਇਹੀ ਸੀਗੀ ਕਿ ਮੈਨੂੰ ਕੁਛ ਨਾ ਕੁਛ ਗਿਫਟ ਦਿੱਤਾ ਜਾਵੇ ਔਰ ਮੈਂ ਦੂਜੇ ਬੰਦੇ ਨੂੰ ਆਪਣਾ ਲੈ ਕੇ ਝੋਲਾ ਭਰ ਕੇ ਪੈਸਿਆਂ ਦਾ ਤੇ ਚਲਾ ਜਾਵਾਂ। ਔਰ ਪਿੰਡ ਦੇ ਵਿੱਚ ਸਰਵੇ ਕਰਵਾਇਆ ਸੀਗਾ ਪਿੰਡ ਵਾਲਿਆਂ ਨੇ ਮੈਨੂੰ, ਤਾਂ ਮੈਂ ਉੱਠਿਆ ਸੀਗਾ ਕਿ ਪਿੰਡ ਨੇ ਸਰਵੇ ਕਰਾ ਕੇ ਪੂਰੇ ਪਿੰਡ ਦਾ ਇਕੱਠ ਮਾਰ ਕੇ ਮੈਨੂੰ ਸਰਪੰਚੀ ਲਈ ਖੜਾ ਕੀਤਾ ਸੀ।
ਇਹ ਤਾਂ ਨਹੀਂ ਹੈ ਕਿ ਕਦੇ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਢਲੇ ਵਰਕਰ ਆ ਉਹ ਤੁਹਾਡੇ ਨਾਲ ਨਾ ਹੋਣ?
ਨਹੀਂ, ਬਿਲਕੁਲ, ਜਿਹੜੇ ਆਮ ਆਦਮੀ ਦੇ ਵਰਕਰ ਸੀਗੇ ਉਹਨਾਂ ਨੂੰ ਵੀ ਵਿਚਾਰਿਆਂ ਨੇ ਇਹਨਾਂ ਨੂੰ ਕਿਨਾਰਿਆ, ਉਹਨਾਂ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ। ਸਹੁੰਆਂ ਪਵਾ ਕੇ ਉਹ ਵਿਚਾਰੇ ਆ ਵਿੱਚੇ ਸਾਰੇ ਵਰਕਰ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹਨਾਂ ਤੋਂ ਸਾਰਿਆਂ ਤੋਂ ਪੁੱਛਿਆ ਜਾਵੇ ਕਿ ਬਈ ਵੋਟਾਂ ਪਾਈਆਂ ਜਾਂ ਨਹੀਂ ਪਾਈਆਂ। ਵਰਕਰਾਂ ਦੇ ਨਾਲ ਵੀ ਧੋਖਾ ਕੀਤਾ, ਸਾਰੇ ਵਰਕਰਾਂ ਨਾਲ ਧੋਖਾ ਕੀਤਾ। ਸਾਡੇ ਪਿੰਡ ਦੀ ਵੋਟ ਕਢਵਾ ਕੇ ਦੇਖੀ ਜਾਵੇ ਵੀ ਕਿੰਨੀ ਝਾੜੂ ਨੂੰ ਪਾਈ ਅਸੀਂ। ਸਭ ਤੋਂ ਜ਼ਿਆਦਾ ਜਦੋਂ ਤੋਂ ਸਾਧੂ ਸਿੰਘ ਐਮਪੀ ਖੜਾ ਹੋਇਆ, ਸਾਡੇ ਪਿੰਡ ਨੇ ਸਭ ਤੋਂ ਜ਼ਿਆਦਾ ਫਤਵਾ ਦਿੱਤਾ ਝਾੜੂ ਨੂੰ, ਸਭ ਤੋਂ ਜ਼ਿਆਦਾ ਵੋਟ ਦਿੱਤੀ ਆ। ਸਾਨੂੰ ਦੁੱਖ ਇਸ ਗੱਲ ਦਾ ਕਿ ਅੱਜ ਸਾਡਾ ਪਹਿਲਾਂ 15 ਸਾਲ ਰਿਜ਼ਰਵ ਦੇ ਵਿੱਚ ਰਿਹਾ ਪਿੰਡ, ਸਾਨੂੰ 20 ਸਾਲਾਂ ਬਾਅਦ ਜਨਰਲ ਇਹ ਸਾਡੀ ਵੈਕੈਂਸੀ ਨਿਕਲੀ ਆ ਜਨਰਲ ਸਰਪੰਚੀ ਵਾਸਤੇ, ਔਰ 20 ਸਾਲਾਂ ਬਾਅਦ ਵੀ ਸਾਨੂੰ ਪਿੰਡ ਨੂੰ ਇਨਸਾਫ ਨਹੀਂ ਮਿਲ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ।
ਜੇਕਰ ਕੋਈ ਹੱਲ ਨਹੀਂ ਹੁੰਦਾ ਤਾਂ ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਸਾਨੂੰ ਜੇ ਇਨਸਾਫ ਨਾ ਮਿਲਿਆ, ਸਾਡਾ ਐਕਸ਼ਨ ਇਹੀ ਹੈ ਕਿ ਅਸੀਂ ਓਨਾ ਚਿਰ ਇੱਥੋਂ ਨਹੀਂ ਹਿੱਲਾਂਗੇ। ਸਾਨੂੰ ਪ੍ਰਸ਼ਾਸਨ ਇਨਸਾਫ ਦੇਵੇ ਔਰ ਯੋਗ ਕਰਾਰ ਦੇ ਕੇ ਸਾਨੂੰ ਇੱਥੋਂ ਉਠਾਇਆ ਜਾਵੇ ਔਰ ਸਾਨੂੰ ਚੋਣ ਲੜਾਈ ਜਾਵੇ।
ਆਮ ਆਦਮੀ ਪਾਰਟੀ ਦੀ ਜਿਹੜੀ ਇਹ ਸਰਕਾਰ ਹੈ, ਉਹਨਾਂ ਨੇ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸਰਬਸੰਮਤੀ ਨਾਲ ਬੰਦਿਆਂ ਨੂੰ ਚੁਣੋ, ਪਰ ਜਿਹੜੇ ਸਰਬਸੰਮਤੀ ਹੋ ਰਹੀ ਹੈ, ਲੋਕਾਂ ਦਾ ਕਹਿਣਾ ਕਿ ਉਸ ਨੂੰ ਮੰਨਿਆ ਹੀ ਨਹੀਂ ਜਾ ਰਿਹਾ। ਤੁਸੀਂ ਜੁੜੇ ਰਹੋ Daily Desk tv ਦੇ ਨਾਲ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਤੇ ਕੱਲ ਕਾਗਜ਼ ਚੈੱਕ ਕਰਨ ਦੀ ਮਿਤੀ ਸੀ ਤੇ ਕੁਝ ਕਾਗਜ਼ ਰੱਦ ਵੀ ਹੋਏ ਆ ਤੇ ਕੁਝ ਕਾਗਜ਼ ਅਪਰੂਵ ਵੀ ਹੋਏ ਆ। ਅੱਜ ਅਸੀਂ ਇੱਥੇ ਬੈਠੇ ਆ, ਜਿਹੜਾ ਬਠਿੰਡਾ ਤੋਂ ਅੰਮ੍ਰਿਤਸਰ ਰੋਡ ਹੈ, ਵਾਇਆ ਜੈਤੋ ਤੋਂ ਅੰਮ੍ਰਿਤਸਰ ਰੋਡ ਹੈ, ਉਹਦੇ ਉੱਪਰ ਧਰਨਾ ਲਾ ਕੇ ਜਾਮ ਕਰ ਦਿੱਤਾ ਗਿਆ। ਆਪਾਂ ਪੁੱਛਦੇ ਹਾਂ ਕੀ ਗੱਲ ਆ ਪੂਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਮਾਮਲਾ ਬਾਈ?
ਮਾਮਲਾ ਇਹ ਹੈ ਜੀ, ਮੈਂ ਸਰਪੰਚੀ ਲਈ ਚੋਣ ਲੜ ਰਿਹਾ ਸੀਗਾ ਪਿੰਡ ਵੱਲੋਂ ਔਰ ਮੈਨੂੰ ਸਰਬਸੰਮਤੀ ਨਾਲ ਪਿੰਡ ਨੇ ਇਕੱਠ ਕਰਕੇ ਫੇਰ ਮੈਨੂੰ ਥਾਪੜਾ ਦਿੱਤਾ ਸੀਗਾ ਵੀ ਸਰਪੰਚ ਸਾਡਾ ਤੂੰ ਹੋਏਗਾ, ਤੈਨੂੰ ਚੋਣ ਲੜਾਈ ਜਾਊਗੀ। ਔਰ ਇਹ ਸਾਨੂੰ ਇਨਸਾਫ ਨਹੀਂ ਮਿਲਿਆ। ਸਾਡੀਆਂ ਜਿਹੜੀਆਂ ਫਾਈਲਾਂ ਸੀਗੀਆਂ, ਉਹ ਮੇਰੇ ਨਾਲ ਦੋ ਫਾਈਲਾਂ ਹੋਰ ਸੀ, ਤਿੰਨੇ ਫਾਈਲਾਂ ਸਾਡੀਆਂ ਰਿਜੈਕਟ ਕੀਤੀਆਂ ਗਈਆਂ।
ਕਿਸੇ ਮੈਂਬਰ ਦੀ ਕੋਈ ਰਿਜੈਕਟ ਨਹੀਂ ਹੋਈਗੀ, ਤਿੰਨੇ ਫਾਈਲਾਂ ਸਾਡੀਆਂ।
ਨਹੀਂ, ਰਿਜੈਕਟ ਨਹੀਂ ਹੋਈ ਕਿ ਹੋ ਗਈ?
ਨਹੀਂ, ਕਿਸੇ ਹੋਰ ਤਿੰਨੇ ਮੈਂਬਰ ਸਾਰੇ ਸਹੀ ਹੈ, ਇਕੱਲੇ ਤਿੰਨੇ ਸਾਡੇ ਸਰਪੰਚਾਂ ਦੀਆਂ ਹੀ ਕਰੀਆਂ।
ਅੱਛਾ, ਜਿਹੜੇ ਜਿਹੜੇ ਸਰਪੰਚ ਦੇ ਉਮੀਦਵਾਰ ਸੀ ਉਹਨਾਂ
ਉਹਨਾਂ ਦੀਆਂ ਕਰੇ, ਹਾਂਜੀ, ਉਹਨਾਂ ਦੀਆਂ ਰੱਦ ਹੋਈਆਂ, ਹਾਂਜੀ।
ਕੀ ਕਾਰਨ ਲੱਗਦਾ? ਤੁਹਾਡੇ ਕਾਗਜ਼ਾਂ 'ਚ ਤੁਸੀਂ ਚੈੱਕ ਕੀਤਾ, ਕੋਈ ਕੋਤਾਹੀ ਤਾਂ ਨਹੀਂ ਸੀ?
ਮੇਰੇ ਕਾਗਜ਼ਾਂ ਦੇ ਵਿੱਚ ਜੀ ਕੋਈ ਮੈਂ ਸਾਰਾ ਕੁਝ ਚੈੱਕ ਕੀਤਾ, ਮੈਂ A to Z ਐਨਓਸੀਆਂ ਲਾਈਆਂ, ਚਾਹੇ ਵਾਟਰ ਸਪਲਾਈ ਦੀ ਐਨਓਸੀ ਹੋਵੇ, ਚਾਹੇ ਬੀਡੀਪੀਓ ਦੀ ਐਨਓਸੀ ਹੋਵੇ, ਚਾਹੇ ਆਪਣੇ ਹੋਰ ਕਈ ਐਨਓਸੀਆਂ ਜੋ ਫਾਰਮੈਲਟੀਆਂ ਸਾਨੂੰ ਪ੍ਰਸ਼ਾਸਨ ਨੇ ਦੱਸਿਆ ਸੀਗਾ ਵੀ ਇਹਦੇ ਵਿੱਚ ਲੱਗਣੀਆਂ, ਫੇਰ ਤੁਹਾਡੇ ਕਾਗਜ਼ ਫਾਈਲ ਪਾਸ ਹੋਊਗੀ। ਇਹ ਹੁਣ ਸਾਡੇ ਫਾਈਲਾਂ ਦੇ ਵਿੱਚ ਮੈਨੂੰ ਕੋਈ ਕਮੀ ਨਹੀਂ ਲੱਗੀਗੀ ਔਰ ਮੇਰੇ ਕੋਲੇ ਵੀਡੀਓਗ੍ਰਾਫੀ ਵੀ ਆ ਉਸ ਦੀ ਫਾਈਲ ਦੀ ਔਰ ਦੂਸਰਾ ਫੋਟੋ ਕਾਪੀ ਵੀ ਆ ਫਾਈਲ ਦੀ। ਇਹ ਸਾਡੇ ਨਾਲ ਸ਼ਰੇਆਮ ਧੱਕਾ ਹੋਇਆ। ਜੋ ਮਾਨ ਸਰਕਾਰ ਇਹ ਆਈ ਆ, ਆਪਣੇ ਅਮੋਲਕ ਐਮਐਲਏ ਨੂੰ ਅਸੀਂ ਵੋਟਾਂ ਪਾਈਆਂ, ਲੈ ਕੇ ਆਏ ਆ, ਇਹ ਸਾਡੇ ਨਾਲ ਸ਼ਰੇਆਮ ਗੁੰਡਾ ਰਾਜ ਕਰ ਰਿਹਾ ਇੱਥੇ। ਬੰਦਾ ਜੋ ਪਿੰਡ ਚ ਆਉਂਦਾ ਸਰਪੰਚੀ ਦੇ ਲਾਇਕ ਹੈ, ਉਹਨੂੰ ਇਹ ਬਣਾਉਂਦਾ ਹੀ ਨਹੀਂਗਾ। ਜੋ ਬੰਦਾ ਨਹੀਂ ਸਰਪੰਚੀ ਦੇ ਲਾਇਕ, ਉਹ ਬੰਦੇ ਤੋਂ ਇਹ ਪੈਸੇ ਲੈ ਕੇ ਇਹ ਕੰਮ ਕਰਵਾਇਆ ਜਾ ਰਿਹਾ। ਗੁੰਡਾ ਰਾਜ ਜਮਾਂ ਸ਼ਰੇਆਮ ਆ। ਪਿੰਡ ਮੇਰੇ ਨਾਲ ਸਹਿਮਤ ਹੈ ਔਰ ਪਿੰਡ ਦੇ ਵਿੱਚੋਂ ਸਰਵੇ ਵੀ ਕੀਤਾ ਜਾਵੇ ਔਰ ਜੋ ਮੇਰੇ ਬਰੋਬਰ ਉਮੀਦਵਾਰ ਖੜਾ ਹੈ, ਉਹ ਇੱਕ ਵੀ ਸਵਾਲ ਦਾ ਜਵਾਬ ਦੇ ਦੇ, ਮੇਰੇ ਬਰੋਬਰ ਬਿਠਾ ਦੇ, 10 ਗੱਲਾਂ ਦਾ ਜਵਾਬ ਦੇ ਦੇ ਕਿ ਮੈਂ ਸਰਪੰਚੀ ਦੀ ਫੁੱਲ ਫਾਰਮੇਸ਼ਨ ਹੀ ਦੱਸ ਦੇ, ਬੀਡੀਪੀਓ ਦੀ ਦੱਸ ਦੇ। ਜਿਹੜੇ ਬੰਦੇ ਨੂੰ ਇੰਨਾ ਹੀ ਨਹੀਂ ਪਤਾ ਵੀ ਸੈਨੀਟੇਸ਼ਨ ਵਿਭਾਗ ਕਿੱਥੇ ਹੈ, ਉਹ ਕੰਮ ਕੀ ਕਰਵਾਊਗਾ ਪਿੰਡ ਦੇ? ਸਾਡਾ ਇੱਥੋਂ ਤੱਕ ਰੋਸ ਹੈ ਕਿ ਸਾਡੀ ਸਰਬਸੰਮਤੀ ਦੇ ਨਾਲ ਚੋਣ ਕਰਾਈ ਜਾਵੇ ਔਰ ਪਿੰਡ ਦਾ ਕਹਿਣਾ ਮੰਨਿਆ ਜਾਵੇ। ਜੋ ਪਿੰਡ ਕਹਿੰਦਾ ਉਹੀ ਹੋਣਾ ਚਾਹੀਦਾ।
ਨਹੀਂ, ਜੇ ਤੁਸੀਂ ਕਹਿੰਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਰਹੇ ਹੋ, ਫਿਰ ਵੀ ਤੁਹਾਡੇ ਨਾਲ ਧੱਕਾ?
ਹਾਂਜੀ, ਅਸੀਂ ਇਹ ਸਾਰੇ ਨਗਰ ਨੇ ਆਮ ਆਦਮੀ ਪਾਰਟੀ ਨੂੰ ਪੂਰੇ ਜ਼ੋਰ ਸ਼ੋਰ ਨਾਲ ਇਸੇ ਐਮਐਲਏ ਨੂੰ ਜਿਤਾਇਆ ਸੀਗਾ ਔਰ ਮੈਂ ਕੱਲ ਐਮਐਲਏ ਦੇ ਕੋਲੇ ਵੀ ਆ ਕੇ ਗਿਆ ਕਿ ਐਮਐਲਏ ਸਾਹਿਬ, ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਔਰ ਨਾ ਕਰੋ, ਸਾਡੇ ਤੇ ਆਬਜੈਕਸ਼ਨ ਲਾ ਰਹੀ ਆ ਦੂਜੀ ਧਿਰ ਆ ਜਿਹੜੀ। ਔਰ ਐਮਐਲਏ ਦੇ ਕਹਿਣ ਦੇ ਬਾਵਜੂਦ ਵੀ ਇਹ ਧੱਕਾ ਕੀਤਾ ਸਾਡੇ ਨਾਲ ਔਰ ਇਹ ਅਸੀਂ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਜਿੰਨਾ ਚਿਰ ਸਾਨੂੰ ਯੋਗ ਇੱਥੋਂ ਬਣਾ ਕੇ ਨਹੀਂ ਤੋਰਿਆ ਜਾਂਦਾ, ਓਨਾ ਚਿਰ ਅਸੀਂ ਇੱਥੋਂ ਨਹੀਂ ਉੱਠਾਂਗੇ। ਇਸੇ ਤਰ੍ਹਾਂ ਇੱਥੇ ਧਰਨੇ ਤੇ ਡਟੇ ਰਵਾਂਗੇ। ਮੈਂ ਇੱਕ ਨਾਗਰਿਕ, ਪਹਿਲਾਂ ਮੈਂ ਫੌਜ ਦੇ ਵਿੱਚ ਸਰਵਿਸ ਕੀਤੀ ਔਰ ਮੈਂ ਆਪਣੀ ਇਮਾਨਦਾਰੀ ਦੇ ਨਾਲ, ਔਰ ਮੇਰੇ ਤੇ ਇੱਕ ਵੀ ਆਬਜੈਕਸ਼ਨ ਕੱਢ ਕੇ ਦਿਖਾਉਣ, ਚਾਹੇ ਮੈਂ ਕ੍ਰਿਮੀਨਲ ਹੋਵਾਂ, ਚਾਹੇ ਮੇਰੀ ਕਿਸੇ ਦੇ ਨਾਲ ਲੜਾਈ ਹੋਵੇ, ਤਾਂ ਵੀ ਮੈਨੂੰ ਕਹਿ ਦੇਣ ਤਾਂ ਮੈਂ ਤਾਂ ਵੀ ਬੈਠ ਜਾਵਾਂਗਾ।
ਇਹ ਸ਼ਰੇਆਮ ਧੱਕਾ ਹੈ ਤੇ ਭਗਵੰਤ ਮਾਨ ਨੂੰ ਵੀ ਅਸੀਂ ਕਹਿੰਦੇ ਆ, ਭਗਵੰਤ ਮਾਨ ਸਾਹਿਬ, ਆਉਂਦੀ ਵਾਰ ਜੇ ਐਮਐਲਏ ਸਾਡੇ ਸੀਟ ਤੋਂ ਖੜਾ ਕਰੋਗੇ, ਅਸੀਂ ਇੱਕ ਵੀ ਵੋਟ ਨਹੀਂ ਪਾਵਾਂਗੇ ਔਰ ਛਿੱਤਰਾਂ ਦਾ ਹਾਰ ਪਾ ਕੇ ਦਾ ਸਨਮਾਨਿਤ ਕਰਾਂਗੇ ਪਿੰਡ ਦੇ ਵਿੱਚ। ਸਾਡਾ ਵਿਰੋਧ ਹੋਊਗਾ ਜਦੋਂ ਸਾਡੇ ਨਾਲ ਧੱਕਾ ਹੋ ਰਿਹਾ ਆਮ ਪਬਲਿਕ ਦੇ ਨਾਲ, ਔਰ ਦੂਜਿਆਂ ਦਾ ਕੀ ਬਣੇਗਾ ਇੱਥੇ?
ਇਹ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੇ ਬੰਦਿਆਂ ਨੂੰ ਉਹ ਕਰਿਆ ਕਰਾਂਗੇ।
ਹਾਂਜੀ, ਆਮ ਘਰਾਂ ਦੇ ਕਰਕੇ ਤਾਂ ਆਮ ਲੋਕਾਂ ਨਾਲ ਇਹ ਧੱਕਾ ਕਰ ਰਹੇ ਆ, ਇਸ ਕਰਕੇ। ਹਾਂਜੀ, ਸਾਡਾ ਪਿੰਡ ਚੋਂ ਜਾ ਕੇ ਪਤਾ ਕਰਿਆ ਜਾਵੇ, 80% 90% ਪਿੰਡ ਇੱਕ ਪਾਸੇ ਹੈ। ਇੱਕ ਕਾਂਗਰਸੀ ਬੰਦੇ ਦੀ ਮਦਦ ਕਰ ਰਿਹਾ ਜਿਹੜਾ ਐਮਐਲਏ, ਪੈਸੇ ਲੈ ਕੇ ਐਮਐਲਏ ਕਾਂਗਰਸੀ ਬੰਦੇ ਦੀ ਨਾਲ ਇਹ ਉਹ ਕਰਿਆ, ਸਾਡੇ ਨਾਲ ਇਹ ਧੱਕਾ ਕਰ ਰਿਹਾ। ਇੱਕ ਇੱਕ 'ਚ ਨੁਕਸ ਹੋਊਗਾ, ਤਿੰਨਾਂ ਤਿੰਨਾਂ 'ਚ ਤਾਂ ਨਹੀਂ ਨੁਕਸ ਹੋਊਗਾ। ਫਿਰ ਸਾਨੂੰ ਦੱਸਿਆ ਨਹੀਂ ਗਿਆ ਵੀ ਕੀ ਨੁਕਸ ਆ। ਇਹ ਵੀ ਸਾਨੂੰ ਐਂ ਵੀ ਦੱਸਣ ਵੀ ਆਹ ਬੈਸ਼ਨ ਲੱਗਿਆ। ਕੋਈ ਕਿਸੇ ਕਿਸਮ ਦਾ ਵੀ ਕੋਈ ਕਹਦੇ ਵੀ ਆ ਸੋਸਾਇਟੀ ਦਾ, ਕਾਸੇ ਦਾ, ਕਿਸੇ ਚੀਜ਼ ਦਾ ਸਾਡੇ ਉੱਤੇ ਕੋਈ ਦੇਣ ਲੈਣ ਹੋਵੇ, ਅਸੀਂ ਜ਼ਿੰਮੇਵਾਰ ਆ। ਹਾਈ ਕੋਰਟ 'ਚ ਜਾਵਾਂਗੇ, ਬਿਲਕੁਲ ਬੈਠਾਂਗੇ ਨਹੀਂ।
ਅਸੀਂ ਇਹ ਕਹਿਣੇ ਆ ਕਿ ਵੀ ਜੇ ਸਾਡੇ ਰਿਟਰਨਿੰਗ ਅਫਸਰ ਨੇ ਸਾਡੀਆਂ ਫਾਈਲਾਂ ਚੈੱਕ ਕਰ ਲਈਆਂ, ਸਾਨੂੰ ਸਲਿੱਪਾਂ ਦੇ ਦਿੱਤੀਆਂ, ਸਾਡੀ ਫਾਈਲ ਅੰਦਰ ਸਾਰੀ ਚੈੱਕ ਕੀਤੀ ਗਈ ਹੈ, ਉਸ ਟਾਈਮ ਤੇ ਕੋਈ ਵੀ ਗਲਤੀ ਨਹੀਂ ਪਾਈ ਗਈ। ਸਾਨੂੰ ਰਸੀਦਾਂ ਕੱਟ ਕੇ ਦਿੱਤੀਆਂ, ਐ ਜੇ ਮੇਰੇ ਕੋਲੇ ਪ੍ਰੂਫ ਆ ਉਹ ਰਸੀਦਾਂ ਦੇ। ਫਿਰ ਇਹਦਾ ਮਤਲਬ ਇਹ ਗੁੰਡਾ ਨਾਚ ਰਾਤ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ। ਜੇ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਕਾਨੂੰਨ ਦਾ, ਹਾਈ ਕੋਰਟ ਦਾ ਵੀ ਰੁੱਖ ਅਸੀਂ ਜ਼ਰੂਰ ਕਰਾਂਗੇ।
ਇੱਕ ਜਦੋਂ 2022 ਦੀਆਂ ਚੋਣਾਂ ਸੀਗੀਆਂ, ਉਦੋਂ ਕਹਿੰਦੇ
ਤੇ ਜਿਹੜੇ ਹੈਗੇ ਉਹਨਾਂ ਦੇ ਖੜੇ ਕਰੇ, ਉਹਨਾਂ ਤਿੰਨਾਂ ਦੇ ਸਹੀ ਪੈ ਗਏ, ਸਾਡੇ ਹੀ ਤਿੰਨ ਗਲਤ ਕਰ ਹੋਏ ਕਿਸੇ।
ਜਿਹੜੇ ਉਹ ਦੂਸਰੇ ਜਿਹੜੇ ਸਰਪੰਚ ਦੇ ਮੈਂਬਰ ਸੀ, ਉਹ ਸਹੀ ਹੈ?
ਹਾਂ ਜੀ, ਉਹ ਸਾਰੇ ਸਹੀ ਹੈ। ਸਾਡੇ ਹੀ ਤਿੰਨਾਂ ਦੇ ਕਰੇ, ਤਿੰਨਾਂ ਦੇ ਸਹੀ ਪੈ ਗਏ, ਸਾਡੇ ਹੀ ਤਿੰਨ ਗਲਤ ਕਰ ਹੋਏ ਕਿਸੇ।
ਜਿਹੜੇ ਉਹ ਦੂਸਰੇ ਜਿਹੜੇ ਸਰਪੰਚ ਦੇ ਮੈਂਬਰ ਸੀ, ਉਹ ਸਹੀ ਹੈ?
ਹਾਂ ਜੀ, ਉਹ ਸਾਰੇ ਸਹੀ ਹੈ। ਸਾਡੇ ਹੀ ਤਿੰਨਾਂ ਦੇ ਕਰੇ ਗਏ ਆ। ਫਿਰ ਕੋਈ ਕਿਸੇ ਬੈਂਕ ਦਾ
ਉਸ ਬੰਦਿਆਂ ਨੂੰ ਸਾਡੇ ਤੋਂ ਡਰ ਸੀਗਾ ਕਿ ਅਸੀਂ ਪੈਂਚੀ ਦੀਆਂ ਚੋਣਾਂ ਨਹੀਂ ਜਿੱਤ ਸਕਦੇ। ਉਹਨਾਂ ਨੇ ਸ਼ਰੇਆਮ ਪੈਸਾ ਚਾੜਿਆ ਸੀ ਐਮਐਲਏ ਮੋਲਕ ਨੂੰ, ਔਰ ਐਮਐਲਏ ਮੋਲਕ ਸਾਡੇ ਪਿੰਡ 'ਚ ਥਾਪੜਾ ਦੇ ਕੇ ਆਇਆ ਸੀ, ਬਗੈਰ ਪਿੰਡ ਤੋਂ ਕਹਿ ਕੇ ਆਇਆ ਕਿ ਮੈਂ ਅੱਜ ਤੋਂ ਹੀ ਸਰਪੰਚ ਚੁਣਤਾ। ਇਹਦਾ ਕਰਕੇ ਕਿ ਜਿੰਨੇ ਲੋਕ ਆਏ ਬੇਵਕੂਫ ਬੈਠੇ ਆ ਸਾਡੇ ਪਿੰਡ ਦੇ, ਇਹਨਾਂ ਨੂੰ ਪਤਾ ਨਹੀਂ ਕਿਸੇ ਚੀਜ਼ ਦਾ। ਇਹਨਾਂ ਨੇ ਮੈਨੂੰ ਇਕੱਠ ਮਾਰ ਕੇ ਖੜਾ ਕੀਤਾ ਸੀ ਪਿੰਡ ਦੇ ਵਿੱਚ, ਜੋ ਅੱਜ ਇਹਨਾਂ ਦੇ ਨਾਲ ਸ਼ਰੇ।